ਅੱਜ ਆਪਾਂ ਤੰਦੂਰ ਵਰਗੀਆਂ ਰੋਟੀਆਂ ਬਣਾਉਣੀਆਂ ਸਿਖਾਵਾਂਗੇ ਤੇ ਉਹ ਵੀ ਬਿਨਾਂ ਤੰਦੂਰ ਤੋਂ ਕੜਾਹੀ ਵਿੱਚ। ਬਹੁਤ ਹੀ ਵਧੀਆ ਨਰਮ ਤੇ ਮੁਲਾਇਮ ਇੱਕਦਮ ਤੰਦੂਰ ਵਰਗੀਆਂ ਰੋਟੀਆਂ ਬਣ ਕੇ ਤਿਆਰ ਹੋਣਗੀਆਂ। ਸ਼ੁਰੂ ਕਰਦੇ ਹਾਂ recipe ਨੂੰ। ਸਭ ਤੋਂ ਪਹਿਲਾਂ ਆਟਾ ਗੁੰਨ ਕੇ ਤਿਆਰ ਕਰਦੇ ਹਾਂ, ਜਿਸ ਦੇ ਲਈ ਮੈਂ ਲਿਆ ਹੈ 2 ਕੱਪ ਕਣਕ ਦਾ ਆਟਾ, 1 ਕੱਪ ਮੱਕੀ ਤੇ ਅੱਧਾ ਕੱਪ ਲਵਾਂਗੇ ਬੇਸਣ। ਹੁਣ ਥੋੜ੍ਹੇ ਜਿਹੇ ਕੱਟੇ ਹੋਏ ਅਦਰਕ, ਹਰੀ ਮਿਰਚ ਤੇ ਲਸਣ ਨੂੰ ਪਾਵਾਂਗੇ। ਨਾਲ ਹੀ ਪਾਵਾਂਗੇ ਬਰੀਕ ਬਰੀਕ ਕੱਟੇ ਹੋਏ ਪਿਆਜ਼। ਇਹਨਾਂ ਚੀਜ਼ਾਂ ਦੀ ਕੁਆਂਟਿਟੀ ਤੁਸੀਂ ਆਪਣੇ ਮੁਤਾਬਕ ਘੱਟ ਜਾਂ ਵੱਧ ਕਰ ਸਕਦੇ ਹੋ। ਇਸ ਤੋਂ ਬਾਅਦ ਥੋੜ੍ਹੀ ਜਿਹੀ ਪਾਵਾਂਗੇ ਕਸੂਰੀ ਮੇਥੀ, ਹਲਦੀ, ਲਾਲ ਮਿਰਚ ਤੇ ਨਮਕ। ਫਿਰ ਪਾਵਾਂਗੇ ਥੋੜ੍ਹੀ ਜਿਹੀ ਕਰਸ਼ ਕੀਤੀ ਹੋਈ ਅਜਵਾਇਨ। ਅਜਵਾਇਨ ਦਾ ਟੇਸਟ ਰੋਟੀਆਂ ਵਿੱਚ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਹੈ। ਹੁਣ ਇੱਕ ਵੱਡਾ ਚਮਚ ਤੇਲ ਦਾ ਪਾ ਕੇ ਥੋੜ੍ਹਾ ਥੋੜ੍ਹਾ ਪਾਣੀ ਮਿਲਾਉਂਦੇ ਹੋਏ ਆਟਾ ਗੁੰਨ ਕੇ ਤਿਆਰ ਕਰਾਂਗੇ। ਆਟੇ ਨੂੰ ਜ਼ਿਆਦਾ ਸਖਤ ਵੀ ਨਹੀਂ ਗੁੰਨਣਾ ਤੇ ਨਾ ਹੀ ਜ਼ਿਆਦਾ ਪਤਲਾ ਗੁੰਨਣਾ ਹੈ। ਬਸ ਆਮ ਜਿਸ ਤਰ੍ਹਾਂ ਆਪਾਂ ਰੋਟੀ ਦਾ ਆਟਾ ਗੁੰਨ ਕੇ ਤਿਆਰ ਕਰਦੇ ਹਾਂ, ਉਸੇ ਤਰ੍ਹਾਂ ਦੀ ਕੰਸਿਸਟੈਂਸੀ ਦਾ ਆਟਾ ਆਪਾਂ ਗੁੰਨ ਕੇ ਤਿਆਰ ਕਰਨਾ ਹੈ। ਚੰਗੀ ਤਰ੍ਹਾਂ ਗੋਦ ਦੇਣ ਤੋਂ ਬਾਅਦ ਆਟੇ ਨੂੰ ਥੋੜ੍ਹਾ ਜਿਹਾ ਤੇਲ ਲਗਾ ਕੇ ਸੈੱਟ ਹੋਣ ਲਈ ਛੱਡ ਦੇਵਾਂਗੇ, ਕਿਉਂਕਿ ਰੋਟੀਆਂ ਆਪਾਂ ਕੜਾਹੀ ਵਿੱਚ ਬਣਾ ਕੇ ਤਿਆਰ ਕਰ ਰਹੇ ਹਾਂ, ਇਸ ਦੇ ਲਈ ਭਾਰੀ ਤਲੇ ਵਾਲੀ ਕੜਾਹੀ ਲੈਣੀ ਹੈ। ਦੂਜਾ, ਜਿਸ ਤਰ੍ਹਾਂ ਕਿ ਤੁਸੀਂ ਵੀਡੀਓ ਵਿੱਚ ਵੇਖ ਰਹੇ ਹੋ, ਕੜਾਹੀ ਦਾ ਤਲਾ ਬਾਹਰ ਵਾਲੇ ਪਾਸੇ ਨੂੰ ਉੱਭਰਵਾਂ ਹੋਣਾ ਚਾਹੀਦਾ ਹੈ, ਯਾਨੀ ਕਿ ਇਸ ਤਰ੍ਹਾਂ ਦੀ ਕੜਾਹੀ ਆਪਾਂ ਲੈਣੀ ਹੈ। ਤੇ ਹੁਣ ਇਸ ਨੂੰ ਗੈਸ ਦੇ ਉੱਪਰ ਹਾਈ ਫਲੇਮ ਕਰਕੇ ਮੁੱਦੀ ਮਾਰ ਕੇ ਰੱਖ ਦੇਣਾ ਹੈ ਤੇ ਘੱਟ ਤੋਂ ਘੱਟ 10-12 ਮਿੰਟ ਲਈ ਇਸ ਨੂੰ ਪ੍ਰੀ ਹੀਟ ਕਰਨਾ ਹੈ। ਕੜਾਹੀ ਚੰਗੀ ਤਰ੍ਹਾਂ ਤੇਜ਼ ਗਰਮ ਹੋ ਜਾਵੇ, ਉਸ ਤੋਂ ਬਾਅਦ ਹੀ ਤੁਸੀਂ ਰੋਟੀ ਇਸ ਦੇ ਉੱਪਰ ਲਗਾਉਣੀ ਹੈ। ਠੰਡੀ ਮੱਠੀ ਜਿਹੀ ਕੜਾਹੀ ਉੱਪਰ ਰੋਟੀ ਨਹੀਂ ਲਗਾਉਣੀ। ਇੱਧਰ ਆਟਾ ਵੀ ਸੈੱਟ ਹੋ ਚੁੱਕਿਆ ਹੈ। ਹੁਣ ਆਟੇ ਦੀਆਂ 4 ਤੋਂ 5 ਰੋਟੀਆਂ ਵੇਲ ਕੇ ਤਿਆਰ ਕਰ ਲਵਾਂਗੇ। ਜੇਕਰ ਹੱਥਾਂ 'ਤੇ ਥੱਪ ਕੇ ਬਣਾਉਣੀ ਆਉਂਦੀ ਹੈ ਤਾਂ ਤੁਸੀਂ ਉਸ ਤਰ੍ਹਾਂ ਵੀ ਬਣਾ ਸਕਦੇ ਹੋ। ਹੁਣ ਰੋਟੀ ਆਪਾਂ ਵੇਲ ਕੇ ਤਿਆਰ ਕਰ ਲਈ ਹੈ। ਕੜਾਹੀ ਉੱਪਰ ਥੋੜ੍ਹਾ ਜਿਹਾ ਪਾਣੀ ਦਾ ਛਿੱਟਾ ਮਾਰ ਕੇ ਚੈੱਕ ਕਰਾਂਗੇ ਵੀ ਕੜਾਹੀ ਪੂਰੀ ਤਰ੍ਹਾਂ ਭਖ ਚੁੱਕੀ ਹੈ। ਹੁਣ ਰੋਟੀ ਦੇ ਇੱਕ ਪਾਸੇ ਥੋੜ੍ਹਾ ਜਿਹਾ ਪਾਣੀ ਲਗਾ ਕੇ ਇਸ ਨੂੰ ਕੜਾਹੀ ਦੇ ਉੱਪਰ ਹਲਕੇ ਜਿਹੇ ਸੌਫਟ ਜਿਹੇ ਹੱਥਾਂ ਨਾਲ ਚਪੇਵਾਂਗੇ। ਜ਼ਿਆਦਾ ਜ਼ੋਰ ਨਾਲ ਰੋਟੀ ਨੂੰ ਨਹੀਂ ਦਬਾਉਣਾ, ਸਗੋਂ ਬਹੁਤ ਹੀ ਸੌਫਟਲੀ ਜੇ ਆਪਾਂ ਇਸ ਨੂੰ ਲਗਾਉਣਾ ਹੈ ਤਾਂ ਕਿ ਉਤਾਰਨ ਵੇਲੇ ਆਪਾਂ ਨੂੰ ਕੋਈ ਦਿੱਕਤ ਨਾ ਆਵੇ। ਜ਼ਿਆਦਾ ਪਾਣੀ ਦਾ ਇਸਤੇਮਾਲ ਵੀ ਨਹੀਂ ਕਰਨਾ, ਥੋੜ੍ਹਾ ਜਿਹਾ ਪਾਣੀ ਹੀ ਇਸ ਦੇ ਉੱਪਰ ਲਗਾਉਣਾ ਹੈ। ਹੁਣ ਕੜਾਹੀ ਦੇ ਸਾਈਜ਼ ਦੇ ਮੁਤਾਬਕ ਜਿੰਨੀਆਂ ਰੋਟੀਆਂ ਲੱਗ ਸਕਦੀਆਂ ਹੋਣ, ਉਨੀਆਂ ਰੋਟੀਆਂ ਲਗਾ ਕੇ ਤਿਆਰ ਕਰ ਦੇਣੀਆਂ ਹਨ। ਗੈਸ ਦੀ ਫਲੇਮ ਨੂੰ ਹਾਈ 'ਤੇ ਹੀ ਰੱਖਣਾ ਹੈ। ਜਦੋਂ ਰੋਟੀਆਂ ਥੋੜ੍ਹੀਆਂ ਜਿਹੀਆਂ ਇੱਕ ਪਾਸਿਓਂ ਆਠਰਨ ਜੇ ਲੱਗ ਪੈਣ ਤਾਂ ਕੜਾਹੀ ਨੂੰ ਉਲਟਾ ਕਰਕੇ ਡਾਇਰੈਕਟ ਗੈਸ ਦੇ ਉੱਪਰ ਰੋਟੀਆਂ ਨੂੰ ਚੰਗੀ ਤਰ੍ਹਾਂ ਸੇਕ ਲੈਣਾ ਹੈ।
ਚੰਗੀ ਤਰ੍ਹਾਂ ਸੇਕਣ ਤੋਂ ਬਾਅਦ ਕੜਾਹੀ ਨੂੰ ਸਿੱਧਾ ਕਰਕੇ ਰੱਖਣਾ ਹੈ। ਤੁਸੀਂ ਵੀਡੀਓ ਵਿੱਚ ਵੇਖ ਸਕਦੇ ਹੋ ਕਿ ਰੋਟੀਆਂ ਆਪਣੀਆਂ ਦੋਵੇਂ ਪਾਸਿਓਂ ਚੰਗੀ ਤਰ੍ਹਾਂ ਸਿੱਕ ਕੇ ਤਿਆਰ ਹੋ ਚੁੱਕੀਆਂ ਹਨ। ਜੇਕਰ ਥੋੜ੍ਹੀ ਜਿਹੀ ਤੁਹਾਨੂੰ ਕਸਰ ਲੱਗਦੀ ਹੋਵੇ ਤਾਂ ਇੱਕ ਪਾਸੇ ਤੁਸੀਂ ਡਾਇਰੈਕਟ ਗੈਸ ਦੇ ਉੱਪਰ ਵੀ ਹਲਕਾ ਜਿਹਾ ਸੇਕਾ ਲਵਾ ਸਕਦੇ ਹੋ। ਬਹੁਤ ਹੀ ਵਧੀਆ, ਇੱਕਦਮ ਸੌਫਟ ਤੇ ਸਵਾਦ ਵਿੱਚ ਬਿਲਕੁਲ ਤੰਦੂਰ ਵਰਗੀਆਂ ਰੋਟੀਆਂ ਬਣ ਕੇ ਤਿਆਰ ਹਨ। ਤੁਸੀਂ ਵੇਖਿਆ ਹੈ ਕਿ ਰੋਟੀਆਂ ਬਹੁਤ ਹੀ ਆਸਾਨੀ ਨਾਲ ਉਤਰ ਗਈਆਂ ਹਨ ਤੇ ਇੱਕ ਬਿਲਕੁਲ ਵੀ ਨਹੀਂ ਚਿਪਕੀਆਂ। ਹੁਣ ਆਪਾਂ ਇੱਕ ਪਾਸੇ ਦੇਸੀ ਘਿਓ ਨਾਲ ਇਹਨਾਂ ਨੂੰ ਚੋਪੜਾਂਗੇ ਤੇ ਆਪਣੀ ਮਨਪਸੰਦ ਦੀ ਦਾਲ ਜਾਂ ਸਬਜ਼ੀ ਨਾਲ ਇਹਨਾਂ ਨੂੰ ਸਰਵ ਕਰਾਂਗੇ। ਇਸ ਤਰ੍ਹਾਂ ਤੁਸੀਂ ਬਿਨਾਂ ਤੰਦੂਰ ਤੋਂ ਬਿਲਕੁਲ ਤੰਦੂਰ ਵਰਗੀਆਂ ਰੋਟੀਆਂ ਕੜਾਹੀ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਵੀਡੀਓ ਵੇਖਣ ਲਈ ਧੰਨਵਾਦ। ਵੀਡੀਓ ਜੇਕਰ ਪਸੰਦ ਆਈ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।